ਹਾਂਜੀ, ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ ਜਸਵੰਤ ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਸਾਥੀਓ, ਲਗਾਤਾਰ ਸਾਰਿਆਂ ਨੂੰ ਪਹਿਲਾਂ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤਾਂ ਆਪਾਂ ਲਗਾਤਾਰ ਆਪਣੇ ਐਕਸ਼ਨ ਨੂੰ ਲੈ ਕੇ ਲੰਬੇ ਸਮੇਂ ਤੋਂ ਜਿਹੜਾ ਐਕਸ਼ਨ ਹੈ ਉਲੀਕਿਆ, ਵਿੱਢਿਆ ਜਾਂ ਆਪਾਂ ਤਿੱਖੇ ਰੂਪ ਵਿੱਚ ਲੈ ਕੇ ਆਂਦਾ ਹੈ, ਤਾਂ ਉਹਦੀ ਉਹ ਜਿਹੜੀ ਬਦੌਲਤ ਹੈ ਉਹ ਤੁਸੀਂ ਬਿਲਕੁਲ ਨੇੜੇ ਪਹੁੰਚਾਈ ਹੈ। ਤਾਂ ਜਿਹੜਾ ਸੰਘਰਸ਼ ਹੈ ਆਪਣਾ ਪੀਕ ਤੇ ਪਹੁੰਚਿਆ ਹੋਇਆ ਹੈ, ਤੁਸੀਂ ਪਹੁੰਚਾਇਆ ਹੈ। ਤਾਂ ਜਿਹੜਾ ਆਪਾਂ ਫਾਜ਼ਿਲਕਾ ਦੇ ਵਿੱਚ ਐਕਸ਼ਨ ਉਲੀਕਿਆ ਹੋਇਆ ਸੀ, ਤਾਂ ਸਾਥੀਓ, ਉਹਦਾ ਜਿਹੜਾ ਅੱਜ ਥੋੜਾ ਬਹੁਤਾ ਆਪਾਂ ਨੂੰ ਜਿਹੜਾ ਮੁੱਲ ਮਿਲਦਾ ਨਜ਼ਰ ਆਇਆ ਹੈ। ਤਾਂ ਸਾਥੀਓ, ਜਿਹੜਾ ਨਰਿੰਦਰ ਸਵਣੇ ਨੇ ਆਪਣੇ ਨਾਲ ਵਾਅਦਾ ਕੀਤਾ ਸੀ ਵੀ ਤੁਹਾਡੀ ਮੀਟਿੰਗ ਬਿਲਕੁਲ ਤੁਹਾਡੀ ਜਿਹੜੀ ਚੰਡੀਗੜ੍ਹ ਦੇ ਵਿੱਚ ਸਬ ਕਮੇਟੀ ਨਾਲ ਜਾਂ ਤੁਹਾਡੀ ਹਰਜੋਤ ਬੈਂਸ ਨਾਲ ਮੀਟਿੰਗ ਕਰਾਈ ਜਾਊਗੀ। ਤਾਂ ਸਾਥੀਓ, ਉਸੇ ਤਰ੍ਹਾਂ ਲਗਾਤਾਰ ਜਿਹੜੇ ਐਮਐਲਏ ਸਾਹਿਬ ਨੇ ਆਪਣੀਆਂ ਮੀਟਿੰਗਾਂ ਕਰਾਈਆਂ, ਚਾਹੇ ਆਪਣੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਕੈਬਨਿਟ ਮੰਤਰੀ ਪੰਜਾਬ, ਉਹਦੇ ਨਾਲ ਮੀਟਿੰਗ ਜਾਂ ਆਪਣੀਆਂ ਹੋਰ ਮੈਡਮ ਦੂਜੇ ਸਿੱਖਿਆ ਸਕੱਤਰ ਨਾਲ। ਤਾਂ ਸਾਥੀਓ, ਲਗਾਤਾਰ ਜਿਹੜੀਆਂ ਮੀਟਿੰਗਾਂ ਅੱਜ ਸਾਰਾ ਦਿਨ ਚੱਲੀਆਂ, ਬਹੁਤ ਵਧੀਆ ਹੋਈਆਂ, ਸੁਖਾਵੇਂ ਮਾਹੌਲ 'ਚ ਹੋਈਆਂ, ਤਾਂ ਖੁੱਲੀਆਂ ਹੋਈਆਂ। ਤਾਂ ਉਹਦੇ ਵਿੱਚੋਂ ਕਿਤੇ ਨਾ ਕਿਤੇ ਇਹ ਨਿਕਲ ਕੇ ਆਇਆ ਹੈ ਵੀ ਜਿਹੜੀ ਭਰਤੀ ਹੈ ਮਾਸਟਰ ਕੇਡਰ ਦੀ, ਲੈਕਚਰਰ ਦੀ 55% ਜਾਂ ਉਮਰ ਹੱਦ, ਉਹ ਥੋੜੀ ਜੀ ਲਟਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਸਾਥੀਓ, ਲੰਬੇ ਸਮੇਂ ਤੋਂ ਆਪਾਂ ਸੰਘਰਸ਼ ਦਾ ਹਿੱਸਾ ਬਣਦੇ ਆਏ ਆ, ਤਾਂ ਜਿਹੜਾ ਸੰਘਰਸ਼ ਹੈ ਆਪਾਂ ਛੱਡਣਾ ਨਹੀਂ। ਤਾਂ ਉਹਦੇ ਵਿੱਚੋਂ ਇਹ ਨਿਕਲ ਕੇ ਆਇਆ ਵੀ ਅਸੀਂ ਜਿਹੜਾ ਅਗਲਾ ਜਿਹੜਾ ਸਿੱਖਿਆ ਮੰਤਰੀ ਨਾਲ ਜਿਹੜੀ ਤੁਹਾਡੀ ਮੀਟਿੰਗ ਕਰਾਉਣ ਜਾ ਰਹੇ ਹਾਂ, ਉਹ ਵੀਰਵਾਰ ਕਰਾਉਣ ਜਾ ਰਹੇ ਹਾਂ। ਤਾਂ ਅੱਜ ਉਹਨਾਂ ਨੇ ਮੰਨਿਆ, ਐਮਐਲਏ ਸਾਹਿਬ ਨੇ ਮੰਨਿਆ ਵੀ ਤੁਹਾਡੀ ਜਿਹੜੀ ਮੀਟਿੰਗ ਹੈ ਸਿੱਖਿਆ ਮੰਤਰੀ ਨਾਲ ਵੀਰਵਾਰ ਕਰਾਈ ਜਾਊਗੀ। ਤਾਂ ਜਿਹੜਾ ਕੱਲ ਵਾਲਾ ਆਪਣਾ ਫਾਜ਼ਿਲਕਾ ਦਾ ਐਕਸ਼ਨ ਸੀ, ਉਹ ਇੱਕ ਵਾਰ ਫਿਰ ਮੁਲਤਵੀ ਕੀਤਾ ਜਾਂਦਾ ਹੈ। ਅਗਲੇ ਹੁਕਮਾਂ ਤੱਕ ਤੁਸੀਂ ਬਿਲਕੁਲ ਤਿਆਰ ਰਹਿਣਾ ਹੈ। ਜਿੱਥੇ ਵੀ ਤੁਹਾਡੀ ਡਿਊਟੀ ਬਣਦੀ ਹੈ, ਤੁਸੀਂ ਸਾਰਿਆਂ ਨੇ ਪਹੁੰਚਣਾ ਹੈ। ਮੈਂ ਤੁਹਾਨੂੰ ਵਾਰ-ਵਾਰ ਅਪੀਲਾਂ ਕੀਤੀਆਂ, ਹੁਣ ਵੀ ਤੁਹਾਡੀ ਡਿਊਟੀ ਬਣਦੀ ਹੈ, ਤੁਸੀਂ ਘਰੋਂ ਬਿਲਕੁਲ ਬੇਘਰ ਹੋ ਜਾਣਾ ਹੈ। ਇਹ ਹੁਣ ਸਮਾਂ ਹੈ ਆਪਣੇ ਕੋਲ ਥੋੜਾ ਰਹਿ ਗਿਆ। ਜੇ ਥੋੜਾ ਤੁਸੀਂ ਹੋਰ ਘਰਾਂ 'ਚ ਬੈਠ ਕੇ ਵੇਟ ਕਰ ਲਈ ਤਾਂ ਸਾਥੀਓ, ਭਰਤੀ ਦੀ ਉਮੀਦ ਛੱਡ ਦਿਓ। ਤਾਂ ਸਾਥੀਓ, ਤੁਸੀਂ ਸਾਰੇ ਉਮੀਦ ਰੱਖਿਓ, ਵੀਰਵਾਰ ਤੱਕ ਆਪਣਾ ਕੁਝ ਨਾ ਕੁਝ ਪੋਜ਼ਿਟਿਵ ਨਿਕਲੂਗਾ। ਸਿੱਖਿਆ ਮੰਤਰੀ ਤੱਕ ਬਿਲਕੁਲ ਪਹੁੰਚ ਕੀਤੀ ਜਾ ਰਹੀ ਹੈ। ਤਾਂ ਬਿਲਕੁਲ ਸਾਰੀ ਗੇਂਦ ਇਸ ਟਾਈਮ ਜਿਹੜੀ ਹੈ ਉਹ ਸਿੱਖਿਆ ਮੰਤਰੀ ਤੇ ਹੈ। ਉਹ ਵੀਰਵਾਰ ਤੱਕ ਆਪਾਂ ਦੇਖਦੇ ਹਾਂ ਕੀ ਨਿਕਲ ਕੇ ਆਉਂਦਾ ਹੈ। ਤਾਂ ਅੱਗੇ ਤੁਸੀਂ ਸੰਦੀਪ ਸਰ ਨੂੰ ਸੁਣੋਗੇ, ਤਾਂ ਨਛੱਤਰ ਸਰ ਨੂੰ ਸੁਣੋਗੇ।
ਹਾਂਜੀ, ਤਾਂ ਜਿਵੇਂ ਹੀ ਤੁਹਾਡੇ ਸਾਹਮਣੇ ਹੁਣ ਆਪਣੇ ਸੂਬਾ ਆਗੂ ਜਾਂ ਸੂਬਾ ਪ੍ਰਧਾਨ ਜਸਵੰਤ ਘੁਬਾਇਆ ਜੀ ਨੇ ਗੱਲ ਕੀਤੀ ਆ, ਕਿ ਸਿੱਖਿਆ ਮੰਤਰੀ ਇੱਕ ਭਗੌੜਾ ਮੰਤਰੀ ਹੋ ਚੁੱਕਿਆ ਹੈ। ਮੰਨ ਕੇ ਚੱਲੋ, ਜਦੋਂ ਜਿਹੜਾ ਬੰਦਾ ਪਿਛਲੇ 1.5 ਸਾਲ ਤੋਂ ਆਪਣੇ ਨਾਲ ਬੈਠਣ ਲਈ ਤਿਆਰ ਨਹੀਂ, ਤਾਂ 3.5 ਸਾਲ ਤੋਂ ਪੋਸਟਾਂ ਦੇ ਵਿੱਚ, ਐਜੂਕੇਸ਼ਨ ਦੇ ਵਿੱਚ ਬੁਰਾ ਹਾਲ ਕਰਕੇ ਜਿਹਨੇ ਰੱਖਿਆ ਹੋਇਆ ਹੈ। ਮੰਨ ਲਓ ਜਦੋਂ ਆਪਾਂ ਫਾਜ਼ਿਲਕੇ ਪੁਲ ਘੇਰਿਆ, ਇਸ ਤੋਂ ਪਹਿਲਾਂ ਆਪਾਂ ਆਨੰਦਪੁਰ ਘਿਰਾਓ ਕੀਤਾ ਸੀ ਸਿੱਖਿਆ ਮੰਤਰੀ ਦੀ ਕੋਠੀ ਦਾ, ਉਸ ਸਮੇਂ ਵੀ ਸਿੱਖਿਆ ਮੰਤਰੀ ਦੀ ਮੀਟਿੰਗ ਮਿਲੀ, ਉਹ ਵੀ ਵਾਰ-ਵਾਰ ਮੁਲਤਵੀ, ਮੁਲਤਵੀ, ਮੁਲਤਵੀ ਹੁੰਦੀ ਗਈ। ਜਦੋਂ ਅਸੀਂ ਸੈਕਟਰੀਏਟ ਆਉਣੇ ਆ, ਸੈਕਟਰੀਏਟ ਸਾਡੇ ਪਾਸ ਵੀ ਬਣ ਜਾਂਦੇ ਆ, ਪਾਸ ਬਣ ਕੇ ਜਦੋਂ ਪਹਿਲੀ ਪੌੜੀ ਚੜ੍ਹਦੇ ਆ ਤਾਂ ਉਸ ਸਮੇਂ ਸਾਨੂੰ ਇੱਕ ਮੈਸੇਜ ਆ ਜਾਂਦਾ ਹੈ ਕਿ ਸਿੱਖਿਆ ਮੰਤਰੀ ਇੱਥੇ ਨਹੀਂ ਗੇ, ਤੁਹਾਡੀ ਮੀਟਿੰਗ ਮੁਲਤਵੀ ਕੀਤੀ ਜਾ ਰਹੀ ਹੈ। ਸੇਮ ਉਸੇ ਤਰ੍ਹਾਂ ਅੱਜ ਜਦੋਂ ਅਸੀਂ ਇੱਥੇ ਮੀਟਿੰਗ ਲਈ ਆਏ ਤਾਂ ਅੱਜ ਸਿੱਖਿਆ ਮੰਤਰੀ ਫਿਰ ਭਗੌੜਾ ਬਣਿਆ ਔਰ ਦੁਬਾਰਾ ਇਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਹੈ ਕਿ ਵੀਰਵਾਰ ਤੁਹਾਡੀ ਮੀਟਿੰਗ ਆ ਜਿਹੜੀ ਕਰਾਈ ਜਾਊਗੀ। ਅਸੀਂ ਸਾਰੇ ਕੇਡਰ ਨੂੰ ਅਪੀਲ ਕਰਦੇ ਹਾਂ ਕਿ ਆਪਾਂ ਨੂੰ ਹੁਣ ਘਰੇ ਬੈਠਣ ਦਾ ਸਮਾਂ ਨਹੀਂਗਾ, ਸਰਕਾਰ ਦਾ ਸਮਾਂ ਵੀ 1.5 ਸਾਲ ਦਾ ਰਹਿ ਗਿਆ, ਆਹ ਹੀ ਸਮਾਂ ਹੈ ਆਪਣੇ ਕੋਲੋਂ ਨੌਕਰੀਆਂ ਲੈਣ ਦਾ। ਤੇ ਇਸ ਕਰਕੇ ਸਾਰੇ ਕੇਡਰ ਧਿਆਨ ਦਿਓ, ਆਪਾਂ ਵੀਰਵਾਰ ਤੱਕ ਇਹਨਾਂ ਦੀ ਵੇਟ ਕਰਾਂਗੇ। ਜੇ ਵੀਰਵਾਰ ਤੱਕ ਸਿੱਖਿਆ ਮੰਤਰੀ ਨੇ ਨਾ ਮੀਟਿੰਗ ਦਿੱਤੀ ਤਾਂ ਆਪਾਂ ਇਸ ਤੋਂ ਬਾਅਦ ਜਿਹੜੇ ਆ ਇਹਨਾਂ ਪ੍ਰਤੀ ਵੱਡੇ ਸੰਘਰਸ਼ ਆ ਜਿਹੜੇ ਉਹ ਉਲੀਕਾਂਗੇ। ਔਰ ਇੱਕ ਚੀਜ਼ ਹੋਰ ਆ, ਇੱਕ ਹੋਰ ਆਪਣੀ ਇੱਕ ਫੈਲਾਇਆ ਜਾ ਰਿਹਾ ਕੇਡਰ ਦੇ ਵਿੱਚ ਕਿ ਮੈਥ ਸਾਇੰਸ ਦੀ ਡਿਮਾਂਡ ਨਹੀਂ ਰੱਖੀ ਜਾ ਰਹੀ। ਅੱਜ ਜਦੋਂ ਅਸੀਂ ਮੈਥ ਸਾਇੰਸ ਵਾਸਤੇ, ਅੱਜ ਜਦੋਂ ਸਾਡੀ ਟੀਮ ਜਾਂ ਸਾਡੀ ਟੈਟ ਪਾਸ ਯੂਨੀਅਨ ਦੇ ਜਿੰਨੇ ਵੀ ਆਗੂ ਸੀ ਮੀਟਿੰਗ ਵਾਸਤੇ ਆਏ, ਤਾਂ ਉਹਦੇ ਵਿੱਚੋਂ ਮੈਥ ਸਾਇੰਸ ਦੇ ਆਗੂ ਸੰਦੀਪ ਸਾਡੇ ਨਾਲ ਆਏ ਨੇ, ਉਹ ਆਪਣੇ ਮੂੰਹ ਨਾਲ ਦੱਸਣਗੇ ਕਿ ਮੈਥ ਸਾਇੰਸ ਦੀ ਗੱਲ ਕਿਸ ਤਰੀਕੇ ਨਾਲ ਰੱਖੀ ਹੈ।
ਤਾਂ ਸਾਥੀਓ, ਤੁਹਾਨੂੰ ਜਿਵੇਂ ਪਤਾ ਹੀ ਹੈ ਕਿ ਅੱਜ ਦੀ ਆਪਣੀ ਜਿਹੜੀ ਮੀਟਿੰਗ ਰੱਖੀ ਗਈ ਸੀਗੀ, ਤਾਂ ਕੁਝ ਪਹਿਲਾਂ ਜਿਹੜੀਆਂ ਮੀਟਿੰਗਾਂ ਹੋਈਆਂ ਸੀਗੀਆਂ, ਉਹਦੇ ਵਿੱਚ ਇਹ ਕਿਹਾ ਜਾਂਦਾ ਸੀਗਾ ਕਿ ਜਿਹੜੇ ਜਸਵੰਤ ਘੁਬਾਇਆ ਜੀ ਹੈ, ਉਹ ਸਿਰਫ ਮਾਸਟਰ ਕੇਡਰ ਦੇ ਵਿੱਚ ਪੰਜਾਬੀ, ਹਿੰਦੀ, ਐਸਐਸਟੀ ਦੀ ਗੱਲ ਕਰਦੇ ਆ। ਪਰ ਅੱਜ ਦੀ ਮੀਟਿੰਗ ਵਿੱਚ ਅਸੀਂ ਖੁਦ ਜਾ ਕੇ ਵੇਖਿਆ, ਮੈਂ ਮੈਥ ਸਾਇੰਸ ਦਾ ਸਟੂਡੈਂਟ ਹਾਂ, ਮੈਂ ਖੁਦ ਜਾ ਕੇ ਦੇਖਿਆ ਮੀਟਿੰਗ ਵਿੱਚ, ਐਦਾਂ ਦਾ ਕੁਝ ਨਹੀਂ ਹੈ, ਠੀਕ ਹੈ। ਤਾਂ ਜਿਹੜੀਆਂ ਕੁਝ ਅਫਵਾਹਾਂ ਪਹਿਲਾਂ ਫੈਲਾਈਆਂ ਜਾ ਰਹੀਆਂ ਸੀਗੀਆਂ, ਉਹ ਬਿਲਕੁਲ ਗਲਤ ਨੇ, ਠੀਕ ਹੈ। ਤਾਂ ਅੱਜ ਜਿਹੜੀ ਮੇਨ ਗੱਲ ਹੋਈ ਹੈ, ਮੇਨ ਗੱਲ ਕੀ ਹੋਈ ਹੈ ਮਾਸਟਰ ਕੇਡਰ ਦੀਆਂ ਪੋਸਟਾਂ ਤੇ। ਕੋਈ ਉਹਦੇ 'ਚ ਇਹਨਾਂ ਨੇ ਇਹ ਨਹੀਂ ਕੀਤਾ ਕਿ ਸਾਡੀਆਂ ਪੰਜਾਬੀ, ਹਿੰਦੀ ਪੋਸਟਾਂ ਜ਼ਿਆਦਾ ਕੱਢੋ ਜੀ, ਐਦਾਂ ਦਾ ਕੁਝ ਨਹੀਂ ਹੈ। ਤਾਂ ਜਿਹੜੇ ਵੀ ਸੋਸ਼ਲ ਮੀਡੀਆ ਤੇ ਤੁਹਾਨੂੰ ਇਹ ਗੱਲਾਂ ਕਹੀਆਂ ਜਾ ਰਹੀਆਂ ਕਿ ਜਸਵੰਤ ਘੁਬਾਇਆ ਜੀ ਆਪਣੇ ਲਈ ਗੱਲ ਕਰਦੇ ਆ, ਆਪਣੇ ਮੈਥ ਸਾਇੰਸ ਦੀ ਗੱਲ ਨਹੀਂ ਕਰਦੇ, ਇਹ ਬਿਲਕੁਲ ਗਲਤ ਹੈ। ਅੱਜ ਮੈਂ ਖੁਦ ਜਾ ਕੇ ਮੀਟਿੰਗ ਦੇ ਵਿੱਚ ਗਿਆ, ਮੀਟਿੰਗ ਦੇ ਵਿੱਚ ਸਭ ਕੁਝ ਦੇਖਿਆ ਤੇ ਸਾਰੀਆਂ ਗੱਲਾਂ ਉੱਥੇ ਰੂਬਰੂ ਹੋਈਆਂ, ਠੀਕ ਹੈ। ਤਾਂ ਕਿਸੇ ਦੀ ਅਫਵਾਹਾਂ ਦੇ ਵਿੱਚ ਨਾ ਆਓ। ਤਾਂ ਇਸ ਕਰਕੇ ਹੁਣ ਤੁਹਾਡੇ ਕੋਲ ਮੌਕਾ ਹੈ, ਇੱਕ ਤਾਂ ਆਪਣੀ ਪਰਸੋਂ ਦੀ ਮੀਟਿੰਗ ਰੱਖੀ ਗਈ ਹੈ, ਤਾਂ ਜੇਕਰ ਮੀਟਿੰਗ ਦੇ ਵਿੱਚ ਸਿੱਖਿਆ ਮੰਤਰੀ ਆਪਾਂ ਨੂੰ ਮਿਲਦਾ ਹੈ ਤਾਂ ਵੈਲ ਐਂਡ ਗੁੱਡ, ਜੇਕਰ ਨਹੀਂ ਮਿਲਦਾ ਤਾਂ ਅਗਲੇ ਜੋ ਵੀ ਐਕਸ਼ਨ ਨੇ ਉਹ ਤੁਹਾਨੂੰ ਜਸਵੰਤ ਘੁਬਾਇਆ ਜੀ ਦੱਸ ਦੇਣਗੇ। ਤਾਂ ਤੁਸੀਂ ਸਾਰੇ ਕੇਡਰ ਤਿਆਰ ਰਹਿਣਾ, ਠੀਕ ਹੈ। ਤਾਂ ਇਸ ਤੋਂ ਬਾਅਦ ਜਸਵੰਤ ਸਾਹਿਬ, ਪ੍ਰਧਾਨ ਜੀ ਤੁਹਾਡੇ ਨਾਲ 2 ਮਿੰਟ ਗੱਲ ਕਰਨਗੇ।
ਸਾਥੀਓ, ਤੁਸੀਂ ਸੁਣਿਆ, ਨਛੱਤਰ ਸਰ ਨੂੰ ਸੁਣਿਆ, ਸੰਦੀਪ ਨੂੰ ਸੁਣਿਆ, ਤਾਂ ਜਾਂ ਹੋਰ ਸਾਥੀਆਂ ਨੂੰ ਸੁਣਿਆ, ਤਾਂ ਮੈਂ ਇੱਕ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਤੁਸੀਂ 2-3 ਦਿਨ ਫਿਰ ਇੱਕ ਵਾਰੀ ਸ਼ਾਂਤ ਰਹਿਣਾ ਹੈ। ਬਿਲਕੁਲ ਤੁਹਾਡੀਆਂ ਮੰਗਾਂ ਜਾਇਜ਼ ਹੈ। ਤੁਸੀਂ ਬਿਲਕੁਲ ਘਰਾਂ 'ਚ ਬੈਠੇ ਹੋ, ਤਾਂ ਤੁਹਾਡੀ ਜਿਹੜੀ ਜਿੰਨੀ ਵੀ ਐਨਰਜੀ ਹੈ ਅੱਜ ਜਿਹੜੀ ਮੀਟਿੰਗ ਦੇ ਵਿੱਚ ਬਿਲਕੁਲ ਹੈਗੀ ਸੀ। ਅੱਜ ਅਸੀਂ ਵੀ ਵੇਖ ਰਹੇ ਹਾਂ, ਬਹੁਤ ਸਾਥੀਆਂ ਦੇ ਫੋਨ ਆ ਰਹੇ ਆ, ਬਹੁਤ ਸਾਥੀ ਪੁੱਛ ਰਹੇ, ਮੈਸੇਜ ਰਾਹੀਂ ਪੁੱਛ ਰਹੇ। ਤਾਂ ਸਾਥੀਓ, ਬਿਲਕੁਲ ਤੁਹਾਨੂੰ ਵੀਡੀਓ ਰਾਹੀਂ ਸਾਰਾ ਕੁਝ ਦੱਸ ਦਿੱਤਾ ਹੈ ਵੀ ਮੀਟਿੰਗ ਆਪਣੀ ਸੁਖਾਵੇਂ ਮਾਹੌਲ 'ਚ ਹੋਈ ਹੈ, ਪਰ ਇਹਨੂੰ ਆਪਾਂ ਸੁਖਾਵੇਂ ਮਾਹੌਲ 'ਚ ਲੈਣਾ ਨਹੀਂ। ਇਹਨੂੰ ਆਪਾਂ ਇਹ ਨਹੀਂ ਕਹਿ ਦੇਣਾ ਵੀ ਆਪਾਂ ਨੂੰ ਮਿਲ ਗਿਆ ਸਾਰਾ ਕੁਝ। ਮੈਂ ਤੁਹਾਨੂੰ ਕਹਿ ਦੇਣਾ, ਇਹ ਆਪਾਂ ਨੂੰ ਕੁਝ ਮਿਲਦਾ ਵੀ ਹੈ ਤਾਂ ਇਹ ਨਹੀਂ ਹੋ ਗਿਆ ਵੀ ਆਪਾਂ ਨੂੰ ਮਿਲ ਗਿਆ, ਮਿਲਿਆ ਨਹੀਂ ਅਜੇ। ਜਦੋਂ ਤੱਕ ਆਪਣਾ ਨੋਟੀਫਿਕੇਸ਼ਨ ਨਹੀਂ ਆਉਂਦਾ ਲੈਕਚਰਰ ਦਾ, ਜਦੋਂ ਤੱਕ ਆਪਣਾ ਮਾਸਟਰ ਕੇਡਰ ਦਾ ਨੋਟੀਫਿਕੇਸ਼ਨ ਨਹੀਂ ਆਉਂਦਾ ਜਾਂ 55% ਦੀ ਹੱਲ ਨਹੀਂ ਹੁੰਦੀ ਜਾਂ ਉਮਰ ਹੱਦ, ਤਾਂ ਸਾਥੀਓ, ਇਹਦੇ ਵਿੱਚ ਜਦੋਂ ਤੱਕ ਆਪਣੀ ਹੱਲ, ਆਪਾਂ ਸੰਘਰਸ਼ ਨਹੀਂ ਛੱਡਣਾ ਤੇ ਤੁਸੀਂ ਤਿਆਰ ਰਹੋ। ਅਗਲਾ ਜਿਹੜਾ ਪਲਾਨ ਹੈ ਆਪਾਂ ਜਲਦ ਤੁਹਾਨੂੰ ਦੱਸਾਂਗੇ। ਸਰਕਾਰ ਨੂੰ ਮੇਰੀ ਚੇਤਾਵਨੀ ਹੈ, ਜੇ ਸਰਕਾਰ ਸਾਡੀਆਂ ਚਾਰ ਪੰਜ ਮੰਗਾਂ ਹੱਲ ਨਹੀਂ ਕਰਦੀ ਤਾਂ ਆਹ ਭਾਖੜਾ ਨਹਿਰ ਚੱਲ ਰਹੀ ਹੈ, ਤਾਂ ਸਾਨੂੰ ਮਜਬੂਰ ਨਾ ਕੀਤਾ ਜਾਵੇ ਜਿਹੜੀਆਂ ਸਾਡੀਆਂ ਮੰਗਾਂ ਹੈ, ਕਿਉਂਕਿ ਅਸੀਂ ਉਹਨਾਂ ਘਰਾਂ ਚੋਂ ਆ, ਗਰੀਬ ਘਰਾਂ ਚੋਂ ਆ, ਸਤਾਏ ਹੋਏ ਲੋਕ ਆ, ਬੇਰੁਜ਼ਗਾਰ ਆ, ਤਾਂ ਸਾਨੂੰ ਉਹ ਚੀਜ਼ਾਂ ਵੱਲ ਨਾ ਧੱਕਿਆ ਜਾਵੇ ਵੀ ਇਹਨਾਂ ਦੀਆਂ ਮੰਗਾਂ ਹੱਲ ਜਿਹੜੀਆਂ ਹੈਗੀਆਂ ਨਾ ਹੋਣ। ਤਾਂ ਤੁਹਾਡੇ ਕੋਲ 1.5 ਸਾਲ ਹੈ। ਮੈਂ ਸਰਕਾਰ ਨੂੰ ਫਿਰ ਚੇਤਾਵਨੀ ਦੇਣਾ, ਜੇ ਤੁਸੀਂ ਐਦਾਂ ਦੀਆਂ ਸਾਡੀਆਂ ਜਿਹੜੀਆਂ ਮੰਗਾਂ ਹੱਲ ਨਾ ਕੀਤੀਆਂ ਤਾਂ ਜਲਦ ਕੋਈ ਵੱਡੇ ਐਕਸ਼ਨ ਵੱਲ ਅਸੀਂ ਵਧਾਂਗੇ। ਤਾਂ ਹੋ ਸਕਦਾ ਸਾਨੂੰ ਮਜਬੂਰ ਤੁਸੀਂ ਕਰ ਰਹੇ ਹੋ ਵੀ ਇਹ ਲੋਕ ਜਾਂ ਤਾਂ ਟੈਂਕੀਆਂ ਤੇ ਚੜ੍ਹਨ ਜਾਂ ਨਹਿਰ 'ਚ ਛਾਲਾਂ ਮਾਰਨ। ਤਾਂ ਮੈਂ ਤੁਹਾਨੂੰ ਬਿਲਕੁਲ ਸਰਕਾਰ ਨੂੰ ਚੇਤਾਵਨੀ ਦੇਣਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸਾਡਾ ਮਸਲਾ, ਸਾਡਾ ਕੋਈ ਵੱਡਾ ਨਹੀਂ ਹੈਗਾ। ਲੈਕਚਰਰ ਦਾ ਜਿਹੜਾ ਨੋਟੀਫਿਕੇਸ਼ਨ ਹੈ ਉਹ ਜਲਦੀ ਜਾਰੀ ਕਰਨਾ ਹੈ ਜਾਂ ਮਾਸਟਰ ਕੇਡਰ ਦਾ ਜਿਹੜਾ ਨੋਟੀਫਿਕੇਸ਼ਨ ਉਹ ਜਲਦੀ ਜਾਰੀ ਕਰਨਾ ਹੈ, 55% ਹੱਲ ਕਰਕੇ ਤੁਸੀਂ ਕਰਨਾ ਹੈ। ਤਾਂ ਸਾਥੀਓ, ਬਿਲਕੁਲ ਸਰਕਾਰ ਨੂੰ ਸਾਡੀ ਚੇਤਾਵਨੀ ਹੈ, ਜੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀਆਂ ਚਾਰ ਪੰਜ ਮੰਗਾਂ ਹੱਲ ਨਹੀਂ ਹੁੰਦੀਆਂ ਤਾਂ ਬਿਲਕੁਲ ਤੁਸੀਂ ਵੀ ਤਿਆਰ ਰਹੋ, ਤਾਂ ਬਿਲਕੁਲ ਤੁਹਾਨੂੰ ਕਾਲ ਦਿੱਤੀ ਜਾਊਗੀ। ਜਿਹੜਾ ਆਪਣਾ ਵੀਰਵਾਰ ਤੱਕ ਐਕਸ਼ਨ ਹੈ, ਇੱਕ ਵਾਰ ਮੁਲਤਵੀ ਕੀਤਾ ਜਾਂਦਾ ਹੈ। ਜਲਦ ਤੁਹਾਨੂੰ ਅਗਲੇ ਐਕਸ਼ਨ ਦੀ ਕਾਲ ਦਿੱਤੀ ਜਾਊਗੀ, ਕਿੱਥੇ ਕਰਨਾ ਹੈ, ਕਿਵੇਂ ਕਰਨਾ ਹੈ, ਕਿਹਦਾ ਘਿਰਾਓ ਕਰਨਾ ਹੈ। ਤਾਂ ਸਾਥੀਓ, ਸਾਰੇ ਤਿਆਰ ਰਹੋ। ਤਾਂ ਮੈਂ ਸਰਕਾਰ ਨੂੰ ਫਿਰ ਚੇਤਾਵਨੀ ਦੇਣਾ, ਵੇਖੋ, ਇਹ ਨਹਿਰਾਂ ਤੁਹਾਡੇ ਬੇਰੁਜ਼ਗਾਰਾਂ ਲਈ ਨਹੀਂ ਬਣੀਆਂ ਵੀ ਤੁਸੀਂ ਸਾਨੂੰ ਬਿਲਕੁਲ ਪ੍ਰੈਸ਼ਰਾਈਜ਼ ਕਰੋ। ਤਾਂ ਤੁਹਾਨੂੰ ਅਪੀਲ ਹੈ, ਸਾਡੀਆਂ ਚਾਰ ਪੰਜ ਮੰਗਾਂ ਹੱਲ ਕਰੋ। ਤਾਂ ਮੈਂ ਸਾਰੇ ਬਿਲਕੁਲ ਤਹਿ ਦਿਲੋਂ ਧੰਨਵਾਦ ਕੇਡਰ ਦਾ, ਜਿਹੜਾ ਸਾਥੀ ਜੁੜੇ ਹੋਏ ਆ ਜਾਂ ਜੁੜ ਰਹੇ ਆ, ਸਾਰੇ ਸਾਥੀ ਤਿਆਰ ਰਹੋ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਵੱਡੇ ਸੰਘਰਸ਼ ਵੱਲ ਵਧਣ ਜਾ ਰਹੇ ਹਾਂ। ਤਾਂ ਸਾਥੀਓ, ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।